ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅਮਰਜੀਤ ਕੌਰ ਜੋਸ਼ੀ, ਜੋਸ਼ੀ ਚੈਨਲ ਆਉਣ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਕੱਲ੍ਹ ਮੇਰਾ ਗੀਤ ਨਹੀਂ ਆ ਸਕਿਆ ਤੇ ਕਿੰਨੇ ਭੈਣਾਂ ਦੇ ਫੋਨ ਆਏ ਵੀ ਤੁਸੀਂ ਗੀਤ ਨਹੀਂ ਪਾਇਆ, ਤੇ ਚਲੋ ਕੋਈ ਮਜਬੂਰੀਆਂ ਸੀ, ਹੈ ਨਾ। ਤੇ ਅੱਜ ਉਹਨਾਂ ਨੇ ਗੀਤ ਹੀ ਭੇਜਿਆ। ਮੈਂ ਕਿਹਾ ਵੀ ਤੁਸੀਂ ਜਿਹੜੇ ਮੈਨੂੰ ਗੀਤ ਭੇਜ ਦਿੰਦੇ ਹੋ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਸੁਣਾ ਚੁੱਕੀ ਹਾਂ। ਕਹਿੰਦੇ ਅਸੀਂ ਨਹੀਂ ਜੀ ਸੁਣਿਆ, ਸਾਨੂੰ ਤਾਂ ਇਹ ਗੀਤ ਜ਼ਰੂਰ ਸੁਣਾਓ। ਤੇ ਲਓ, ਫਿਰ ਉਹ ਕੱਲ੍ਹ ਵਾਲਾ ਗੀਤ ਤਾਂ ਰਹਿ ਗਿਆ, ਅੱਜ ਫਿਰ ਇਹ ਗੀਤ ਸੁਣਾਇਆ ਤੁਹਾਨੂੰ। ਤੇ ਇਹ ਲਓ ਤੁਸੀਂ ਹੁਣ ਪਹਿਲਾਂ ਜਿਹੜਾ ਮੈਂ ਨੁਕਤਾ ਪਾਉਂਗੀ, ਇੱਕ ਪੇਟ ਵਿੱਚ ਵੀ ਕਿਧਰੇ ਵੀ ਤੁਹਾਡੇ ਦਰਦ ਹੁੰਦਾ ਹੈਗਾ, ਲੱਤਾਂ ਬਾਹਾਂ ਜਿਵੇਂ ਪਹਿਲਾਂ ਹੀ ਪਾਇਆ ਹੋਇਆ, ਤੇ ਇੱਕ ਖਾਣ ਪੀਣ ਨਾਲ ਦਰਦ ਹੁੰਦਾ ਹੈ, ਹੈ ਨਾ, ਤਕਲੀਫ ਆਪਾਂ ਨੂੰ ਹੁੰਦੀ ਹੈ, ਉਹ ਦੋਵੇਂ ਨੁਕਤੇ ਮੈਂ ਪਾਉਂਗੀ। ਸਮਝ ਗਏ ਨਾ? ਕਹਿੰਦੇ ਵੀ ਪਹਿਲਾਂ ਤੁਸੀਂ ਉਹ ਪਾ ਦਿਆ ਕਰੋ ਜੀ, ਉਹਨਾਂ ਦਾ ਹੈਡਿੰਗ ਕੀ ਹੈ, ਫਿਰ ਇਹ ਹੈਡਿੰਗ ਹੋਰ ਕੀ ਪਾਵਾਂ, ਹੈ ਨਾ। ਤੇ ਪੇਟ ਵਿੱਚ ਖਾਣ ਪੀਣ ਨਾਲ ਦਰਦ ਹੁੰਦਾ ਕਿਤੇ, ਕਿਸੇ ਖਾਧੇ ਪੀਤੇ ਦਾ ਆਪਾਂ ਨੂੰ ਹੋਣ ਲੱਗ ਜਾਂਦਾ, ਉਹਦੇ ਬਾਰੇ। ਤੇ ਜੇ ਸਰੀਰ 'ਚ ਊਂ ਵੀ ਥਕਾਵਟ ਦਾ ਜਾਂ ਮੋਢੇ ਗੋਡਿਆਂ 'ਚ ਚੀਸਾਂ ਪੈਂਦੀਆਂ ਨਾ, ਉਹਦੇ ਬਾਰੇ ਵੀ ਇਹ ਦੋਵੇਂ ਮੈਂ ਨੁਕਤੇ ਤੁਹਾਨੂੰ ਗੀਤ ਤੋਂ ਬਾਅਦ ਪਾਉਂਗੀ। ਲੈ ਤੁਸੀਂ ਮਾਣੋ ਹੁਣ ਮੇਰੇ ਇਸ ਗੀਤ ਦਾ ਆਨੰਦ। ਉਹ ਪਹਿਲਾਂ ਮੈਂ ਤੁਹਾਨੂੰ ਦੱਸਿਆ ਵੀ ਬਹੁਤ ਪੁਰਾਣਾ ਗੀਤ ਹੈ। ਜਦ ਆਪਣੇ ਰਾਜਾ ਦੀ ਨੌਕਰੀ ਕਰਦੇ ਸੀਗੇ ਮੁੰਡੇ, ਜਦੋਂ ਚਲੇ ਜਾਂਦੇ ਸੀ ਤੇ ਉਹ ਫਿਰ ਉੱਥੇ ਉਹਨੂੰ 12 ਸਾਲ ਲੱਗ ਗਏ। 12 ਸਾਲ ਬਾਅਦ ਉਹ ਘਰੇ ਆਇਆ ਤੇ ਫਿਰ ਘਰ ਵਾਲੀ ਨੇ ਵਧੀਆ ਸਬਜ਼ੀਆਂ ਤੜਕੇ ਲਾਏ ਦਾਲ ਨੂੰ, ਤੇ ਪਰ ਉਹ ਉਹਦੇ ਵਿੱਚ ਫਿਰ ਕੀ ਕਿਹਾ ਗਿਆ ਤੇ ਉਹਨੇ ਕੀ ਕਰਿਆ, ਤੇ ਇਹ ਤੁਸੀਂ ਫਿਰ ਗੀਤ 'ਚ ਸੁਣਿਓ, ਹੈ ਨਾ। ਲਓ ਮਾਣੋ ਮੇਰੇ ਇਸ ਗੀਤ ਦਾ ਆਨੰਦ ਤੇ ਦੱਸਿਓ ਫਿਰ ਮੇਰਾ ਇਹ ਗੀਤ ਕਿਹੋ ਜਿਹਾ ਲੱਗਿਆ, ਹੈ ਨਾ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਨੀ ਮੈਂ ਛਿੱਲ ਛਿੱਲ ਮੋਤੀਆਂ ਦੀ ਦਾਲ ਧਰਾਂ, ਨੀ ਮੈਂ ਛਿੱਲ ਛਿੱਲ ਮੋਤੀਆਂ ਦੀ ਦਾਲ ਧਰਾਂ, ਨੀ ਮੈਂ ਲੌਂਗਾਂ ਦਾ ਤੜਕਾ ਲਾਵਾਂ ਸਈਓ ਮੇਰੇ, ਬਾਰੀਂ ਬਰੀਂ ਘਰ ਸ਼ਾਮ ਆਏ। ਨੀ ਮੈਂ ਭਰੀਆਂ ਪਰਾਤਾਂ ਆਟਾ ਛਾਣਾਂ, ਨੀ ਮੈਂ ਭਰੀਆਂ ਪਰਾਤਾਂ ਆਟਾ ਛਾਣਾਂ, ਨੀ ਮੈਂ ਨੈਣਾਂ ਦੇ ਹਲਟੇ ਜੜਾਵਾਂ ਸਈਓ ਮੇਰੇ, ਬਾਰੀਂ ਬਰੀਂ ਘਰ ਸ਼ਾਮ ਆਏ।
ਨੀ ਮੈਂ ਨਿੰਬੂਆਂ ਜਿੱਡੇ ਜਿੱਡੇ ਪੇੜੇ ਕਰਾਂ, ਨੀ ਮੈਂ ਨਿੰਬੂਆਂ ਜਿੱਡੇ ਜਿੱਡੇ ਪੇੜੇ ਕਰਾਂ, ਨੀ ਮੈਂ ਪਿੱਪਲੀ ਦੇ ਪੱਤੇ ਪਕਾਵਾਂ ਸਈਓ ਮੇਰੇ, ਬਾਰੀਂ ਬਰੀਂ ਘਰ ਸ਼ਾਮ ਆਏ। ਨਾਲੇ ਖਾ ਨੀ ਗਿਆ, ਨਾਲੇ ਨਿੰਦ ਨੀ ਗਿਆ, ਨਾਲੇ ਖਾ ਨੀ ਗਿਆ, ਨਾਲੇ ਨਿੰਦ ਨੀ ਗਿਆ, ਨਾਲੇ ਜਾ ਨੀ ਸੁੱਤਾ ਪਿਛਵਾੜੇ ਸਈਓ ਮੇਰੇ, ਬਾਰੀਂ ਬਰੀਂ ਘਰ ਸ਼ਾਮ ਆਏ। ਉੱਠੀ ਨੀ ਕਾਲੀਏ ਬੱਦਲੀਏ, ਨੀ ਤੂੰ ਜਾ ਬਰਸੀਂ ਪਿਛਵਾੜੇ ਸਈਓ ਮੇਰੇ, ਬਾਰੀਂ ਬਰੀਂ ਘਰ ਸ਼ਾਮ ਆਏ। ਨਾਲੇ ਆਪ ਭਿੱਜਿਆ, ਨਾਲੇ ਖੇਸ ਭਿੱਜਿਆ, ਨਾਲੇ ਆਪ ਭਿੱਜਿਆ, ਨਾਲੇ ਖੇਸ ਭਿੱਜਿਆ, ਨਾਲੇ ਭਿੱਜ ਗਿਆ ਲਾਲ ਸਰ੍ਹਾਣਾ ਸਈਓ ਮੇਰੇ, ਬਾਰੀਂ ਬਰੀਂ ਘਰ ਸ਼ਾਮ ਆਏ। ਨਾਲੇ ਦੰਦ ਵੱਜਦੇ, ਨਾਲੇ ਕਾਂਬਾ ਛਿੜਿਆ, ਨਾਲੇ ਦੰਦ ਵੱਜਦੇ, ਨਾਲੇ ਕਾਂਬਾ ਛਿੜਿਆ, ਨਾਲੇ ਦਰ ਨੀ ਪਿਆ ਖੜਕਾਵੇ ਸਈਓ ਮੇਰੇ, ਬਾਰੀਂ ਬਰੀਂ ਘਰ ਸ਼ਾਮ ਆਏ।
ਨੀ ਉਹ ਰੋਂਦਾ ਆਇਆ ਨਾ ਹੀ ਬੋਲਿਆ ਜਾਵੇ, ਨੀ ਉਹ
ਰੋਂਦਾ
ਆਇਆ ਨਾ ਹੀ ਬੋਲਿਆ ਜਾਵੇ, ਨਾਲੇ ਹੱਥ ਨੀ ਕੰਨਾਂ ਨੂੰ ਲਾਵੇ ਸਈਓ ਮੇਰੇ, ਬਾਰੀ ਬਰੀ ਕਰੀ ਸ਼ਾਮ ਆਏ। ਲਓ ਜੀ, ਗੀਤ ਹੋਇਆ ਪੂਰਾ। ਹੁਣ ਤੁਹਾਨੂੰ ਸਾਰੀ ਸਮਝ ਹੀ ਆ ਗਈ ਹੋਣੀ। ਉਹਨੇ ਚਾਵਾਂ ਚਾਵਾਂ ਨਾਲ ਉਹਨੇ ਨਿੱਕੇ ਨਿੱਕੇ ਫੁਲਕੇ ਪਕਾਏ ਵਧੀਆ ਮੋਤੀਆਂ ਦੀ, ਕਹਿੰਦੀ ਮੈਂ ਛਿਲ ਛਿਲ ਦਾਲ ਧਰੀ, ਤੇ ਉਹਨੂੰ ਤਾਂ ਪਸੰਦ ਹੀ ਨਾ ਆਈ, ਹੈ ਨਾ। ਫੇਰ ਕੰਨਾਂ ਨੂੰ ਹੱਥ ਲਾਏ ਜਦੋਂ ਬੱਦਲੀ ਉਹਦੀ ਸਿਫਾਰਸ਼ ਸੁਣ ਲਈ ਭਗਵਾਨ ਨੇ ਵੀ ਆਪੇ ਆਊਗਾ, ਹੈਂ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਤੇ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ। ਪਹਿਲਾਂ ਹੀ ਮੇਰੀ ਵੀਡੀਓ ਪਾਈ ਹੋਈ ਹੈ ਇਹ, ਤੇ ਫਿਰ ਅੱਜ ਫਿਰ ਮੈਨੂੰ ਫੋਨ ਆਇਆ, ਕਹਿੰਦੇ ਜੀ ਸਾਨੂੰ ਸਰੀਰ ਦਾ ਹੋਰ ਬਾਰੇ ਦੱਸੋ, ਕਿਸੇ ਦਾ ਹੋਰ ਆਇਆ ਹੋਣਾ। ਮੈਂ ਕਿਹਾ ਜੀ ਵੀਡੀਓ ਦੇਖ ਲਓ। ਤੇ ਫਿਰ ਉਹ ਕਹਿੰਦੇ ਜੀ ਸਾਨੂੰ ਨਹੀਂ ਲੱਭਦੀ, ਤੇ ਲਓ ਤੁਸੀਂ ਫਿਰ ਮੈਂ ਅੱਜ ਮੈਂ ਕਿਹਾ ਪਾ ਦਿੰਦੀ ਹਾਂ ਭਾਈ। ਲਓ, ਜਦੋਂ ਸਰੀਰ 'ਚ ਕਿਤੇ ਵੀ ਦਰਦ ਹੁੰਦਾ ਤਾਂ ਅਜਵਾਇਣ ਲੈ ਲਓ ਤੁਸੀਂ 50 ਗ੍ਰਾਮ, ਜੀਰਾ ਇਹ 25 ਗ੍ਰਾਮ, ਸੌਂਫ 12 ਗ੍ਰਾਮ, ਕਿੰਨੀ? 12 ਗ੍ਰਾਮ, ਤੇ ਇਲਾਇਚੀ 6 ਗ੍ਰਾਮ। ਸਾਰੀਆਂ ਚੀਜ਼ਾਂ ਲੈ ਲਈਆਂ ਨਾ ਚਾਰੇ, ਤਾਂ ਇਹ 93 ਗ੍ਰਾਮ ਬਣ ਗਿਆ ਪੂਰਾ। ਤਾਂ ਤੁਸੀਂ ਜੀਰਾ ਤੇ ਜਿਹੜੀ ਇਹ ਉਹ ਅਜਵਾਇਣ ਇਹ ਭੁੰਨ ਲੈਣੀ ਹੈ, ਰੋਸਟ ਕਰ ਲਈ ਨਾ, ਤੇ ਇਲਾਇਚੀ ਤੇ ਸੌਂਫ ਨਹੀਂ ਭੁੰਨਣੀ, ਸਮਝ ਗਏ? ਤੇ ਇਹਨਾਂ ਦਾ ਪਾਊਡਰ ਬਣਾ ਲਓ ਚਾਰਾਂ ਦਾ। ਅੱਡ ਅੱਡ ਭੁੰਨਣਾ ਤਾਂ ਦੱਸਿਆ ਕਿਉਂਕਿ ਅਜਵਾਇਣ ਛੇਤੀ ਭੁੱਜ ਜਾਂਦੀ ਹੈ, ਜੀਰਾ ਤਾਂ 1 ਮਿੰਟ ਹੀ ਲੱਗਦਾ ਹੈ ਨਾ, ਤੇ ਇਸ ਕਰਕੇ ਇਹਨੂੰ ਵੱਖਰਾ ਵੱਖਰਾ ਭੁੰਨ ਲਓ, ਨਹੀਂ ਮੱਚ ਜਾਣਗੇ। ਤੇ ਥੋੜ੍ਹਾ ਜਿਹਾ ਰੋਸਟ ਕਰ ਲਿਆ ਤੇ ਤੁਸੀਂ ਇਹਨਾਂ ਚਾਰਾਂ ਦਾ ਪਾਊਡਰ ਬਣਾ ਲਓ। ਇੱਕ ਚਮਚਾ ਕੋਸੇ ਪਾਣੀ ਨਾਲ, ਚਾਹੇ ਗਰਮੀ ਹੈ ਚਾਹੇ ਸਰਦੀ ਹੈ, ਇੱਕ ਚਮਚਾ ਕੋਸੇ ਪਾਣੀ ਨਾਲ ਤੁਸੀਂ ਲੈਣਾ, ਸਵੇਰੇ ਲੈ ਲਓ ਤੇ ਸ਼ਾਮ ਨੂੰ ਲੈ ਲਓ, ਤੇ ਤੁਹਾਡਾ ਦਰਦ ਜਿਹੜਾ ਹੈਗਾ ਮੋਢੇ ਗੋਡੇ ਕੁਛ ਵੀ ਜਿਵੇਂ ਥਕਾਵਟ ਜਿਹੀ ਨਾਲ ਦੁਖਣ ਲੱਗ ਜਾਂਦੇ, ਇਹ ਸ਼ੂ ਮੰਤਰ ਹੋ ਜੂਗਾ। ਇਹ ਮਹਾਂਪੁਰਸ਼ਾਂ ਨੇ ਦੱਸਿਆ, ਕਰਕੇ ਦੇਖੋ, ਤੁਹਾਨੂੰ ਫੇਰ ਹੀ ਪਤਾ ਲੱਗੂ। ਜੇ ਇਸ ਰਾਹ 'ਤੇ ਤੁਰੋਗੇ ਤਾਂ ਹੀ ਆਪਾਂ ਪਹੁੰਚਾਂਗੇ ਨਾ ਉੱਥੇ। ਤੇ ਜੇ ਖਾਣ ਪੀਣ ਨਾਲ ਦਰਦ ਹੋਣ ਲੱਗ ਜਾਂਦਾ, ਇਹ ਸਮਝ ਗਏ ਨਾ, ਜੇ ਕੁਛ ਖਾਧੇ ਪੀਤੇ ਦਾ ਆਪਾਂ ਨੂੰ ਹੋ ਜਾਂਦਾ ਤਾਂ ਤੁਸੀਂ ਕਿਹੜੀ ਚੀਜ਼ ਲੈਣੀ ਹੈ? ਅਜਵਾਇਣ ਤਾਂ ਪ੍ਰਧਾਨ ਹੈ ਬਸ ਆਪਣਾ, ਹੈ ਨਾ, ਤੁਹਾਡੀ ਰਸੋਈ 'ਚ ਹੀ ਪਿਆ ਸਾਰਾ ਸਮਾਨ। ਤੇ ਅਜਵਾਇਣ, ਸੁੰਢ, ਸੇਂਧਾ ਨਮਕ, ਇਹ ਤਿੰਨ ਚੀਜ਼ਾਂ ਨੇ, ਇਹ ਬਰਾਬਰ ਮਾਤਰਾ 'ਚ 50-50 ਗ੍ਰਾਮ ਲੈ ਲਓ, 100-100 ਗ੍ਰਾਮ ਬਣਾ ਕੇ ਰੱਖ ਲਓ ਨਾ, ਤੁਹਾਡੀ ਆਪਣੀ ਮਰਜ਼ੀ ਹੈ। ਤਾਂ ਤੁਸੀਂ ਇਹ ਤਿੰਨੇ ਚੀਜ਼ਾਂ ਅਜਵਾਇਣ, ਸੁੰਢ, ਸੇਂਧਾ ਨਮਕ, ਇਹਨਾਂ ਦਾ ਵੀ ਚੂਰਨ ਬਣਾ ਲਓ। ਇਹ ਪਤਾ ਕਿੰਨਾ ਲੈਣਾ ਤੁਸੀਂ? 1 ਤੋਂ 2 ਗ੍ਰਾਮ ਮਾਤਰਾ ਕੋਸੇ ਪਾਣੀ ਨਾਲ, ਇਹ ਗ੍ਰਾਮਾਂ ਦੇ ਵਿੱਚ ਹੀ ਲੈਣੀ ਹੈ, ਚਮਚਾ ਨਹੀਂ ਲੈਣਾ। 1 ਤੋਂ 2 ਗ੍ਰਾਮ ਮਾਤਰਾ ਲਓ ਤੇ ਪੇਟ 'ਚ ਕਿਤੇ ਵੀ ਦਰਦ ਹੈ ਉਸੇ ਵਕਤ ਹੀ ਸ਼ੂ ਮੰਤਰ ਹੋ ਜੂਗਾ।
ਸਮਝ ਗਏ? ਤੇ ਲਓ ਮਾਣੋ ਇਹਨਾਂ ਨੁਕਤਿਆਂ ਦਾ ਆਨੰਦ ਤੇ ਇਹਨਾਂ ਦਾ ਆਪਣੇ ਗੀਤ ਦਾ ਆਨੰਦ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੇ ਗੀਤ ਕਿਹੋ ਜਿਹੇ ਲੱਗੇ, ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਲਓ ਜੀ, ਹੁਣ ਦਿਓ ਸਾਨੂੰ ਛੁੱਟੀ, ਕੱਲ੍ਹ ਨੂੰ ਫਿਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਮਿਲਦੇ ਹਾਂ।